ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੇ ਹਿਤੈਸ਼ੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸਰਦਾਰ ਸੋਹਣ ਸਿੰਘ ਠੰਡਲ।
ਹੈਗਾ। ਉਸ ਤੋਂ ਬਾਅਦ 2002 ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨਾਂ ਨੇ ਆਂਦਿਆਂ ਮੋਟਰਾਂ ਦੇ ਬਿੱਲ ਫਿਰ ਲਗਾ ਦਿੱਤੇ ਸੀ। ਫਿਰ 2007 ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਚੀਫ ਮਿਨਿਸਟਰ ਦੁਬਾਰਾ ਬਣੇ ਤਾਂ ਉਹਨਾਂ ਨੇ ਬਿੱਲ ਫਿਰ ਮਾਫ ਕੀਤੇ। ਉਹਨਾਂ 10 ਸਾਲਾਂ 'ਚ 2007 ਤੋਂ ਲੈ ਕੇ 2017 ਤੱਕ ਪੰਜਾਬ 'ਚ ਬਹੁਤ ਵਿਕਾਸ ਹੋਇਆ। ਪੰਜ ਪੰਜ ਏਅਰਪੋਰਟ ਬਣੇ, ਸੜਕਾਂ ਦੇ ਜਾਲ ਵਿਛੇ। ਅਗਰ ਧਾਰਮਿਕ ਪੱਖੋਂ ਕਹਾਂ ਤਾਂ ਵਿਰਾਸਤ ਖਾਲਸਾ, ਚੱਪੜਚਿੜੀ ਦਾ ਮੈਦਾਨ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਫਰਾਟਗੜ੍ਹ ਦੀ ਯਾਦਗਾਰ, ਉਸ ਤੋਂ ਬਾਅਦ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਮੰਦਿਰ, ਮਤਲਬ ਕਿ ਬਹੁਤ ਵਧੀਆ ਐਦਾਂ ਦੀਆਂ ਉਹਨਾਂ ਨੇ ਚੀਜ਼ਾਂ ਬਣਾਈਆਂ। ਜੰਗੇ ਆਜ਼ਾਦੀ, ਜਿਹੜੀ ਆਉਣ ਵਾਲੇ ਸਮੇਂ 'ਚ ਲੋਕੀ ਕਹੋਗੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ ਪੰਜਾਬ ਵਾਸਤੇ ਕੁਝ ਕਰਕੇ ਗਏ। ਪਰ ਕੈਪਟਨ ਅਮਰਿੰਦਰ ਸਿੰਘ ਆਇਆ, ਹੱਥ 'ਚ ਗੁਟਕਾ ਸਾਹਿਬ ਫੜ ਕੇ ਉਹਨੇ ਸਹੁੰ ਖਾਧੀ ਸੀ ਕਿ ਮੈਂ 4 ਹਫ਼ਤੇ ਨਸ਼ਾ ਖਤਮ ਕਰ ਦੂੰ, ਘਰ ਘਰ ਨੌਕਰੀ ਦਊਂ, ਵਿਕਾਸ ਕਰੂੰਗਾ। ਉਹਨਾਂ 5 ਸਾਲਾਂ 'ਚ ਤਾਂ ਕੁਝ ਹੋਇਆ ਨਹੀਂ। ਹਾਂ, ਇੰਨਾ ਜ਼ਰੂਰ ਹੋਇਆ ਕਿ ਤਿੰਨ ਤਿੰਨ ਚੀਫ ਮਿਨਿਸਟਰ ਜ਼ਰੂਰ ਬਦਲ ਗਏ ਉਹਨਾਂ 5 ਸਾਲਾਂ 'ਚ। ਫਿਰ 2022 ਆਈ, ਇੱਕ ਬਦਲਾਅ ਦਾ ਨਾਅਰਾ ਲੈ ਕੇ ਐਦਾਂ ਦਾ ਬਦਲਾਅ ਲਿਆਵਾਂਗੇ ਕਿ ਪੂਰੀ ਦੁਨੀਆ ਦੇਖੂਗੀ। ਵਾਕਈ ਅੱਜ 25-26 ਮਹੀਨੇ ਹੋ ਗਏ, ਪੂਰੀ ਦੁਨੀਆ ਦੇਖ ਰਹੀ ਉਸ ਬਦਲਾਅ ਨੂੰ। ਅੱਜ ਤੁਸੀਂ ਕੋਈ ਨਿਊਜ਼ ਚੈਨਲ ਦੇਖ ਲਓ, ਕੋਈ ਨਿਊਜ਼ ਪੇਪਰ ਪੜ੍ਹ ਲਓ, ਰੋਜ਼ ਇੱਕ ਨਾ ਦੋ ਕਤਲ ਹੁੰਦੇ ਆ। ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਨਸ਼ੇ ਨਾਲ ਰੋਜ਼ ਲੋਕ ਨੌਜਵਾਨ ਮਰ ਰਿਹਾ। ਜਿਸ ਬਦਲਾਅ ਦਾ ਨਾਅਰਾ ਲੈ ਕੇ ਸ਼੍ਰੋਮਣੀ ਅਕਾਲੀ ਦਲ ਭੰਡ ਕੇ ਇਹ ਸਰਕਾਰ ਬਣੀ ਸੀ, ਉਹ ਸਭ ਝੂਠ ਨਿਕਲਿਆ। ਅੱਜ ਮੇਰੀਆਂ ਮਾਵਾਂ ਭੈਣਾਂ ਵੀ ਇੱਥੇ ਬੈਠੀਆਂ, ਇਹਨਾਂ ਪੁੱਛੋ ਕਿਸੇ ਨੂੰ 1000 ਰੁਪਏ ਮਿਲਿਆ? 26-27 ਮਹੀਨੇ ਹੋ ਗਏ। ਅਗਰ ਆ ਕੇ ਹਜ਼ਾਰ ਹਜ਼ਾਰ ਦੇ ਹਿਸਾਬ ਹਜ਼ਾਰ ਜ਼ਰੂਰ ਕੀਤਾ ਉਹਨਾਂ ਨੇ, ਸ਼ਰਾਬ ਦਾ ਘਪਲਾ ਕੀਤਾ। ਉਹਨਾਂ ਦਾ ਸੁਪਰੀਮੋ ਕੇਜਰੀਵਾਲ ਵੀ ਜੇਲ੍ਹ 'ਚ ਬੰਦ ਆ, ਸਤਿੰਦਰ ਜੈਨ, ਮਨੀਸ਼। ਇਹ ਪਾਰਟੀ ਨਿਕਲੀ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿੰਦੀ ਸੀ, ਇਹ ਕੱਟੜ ਭ੍ਰਿਸ਼ਟਾਚਾਰੀ ਪਾਰਟੀ ਨਿਕਲੀ ਇਹ।
ਸੋਹਣ ਸਿੰਘ ਜੀ ਠੰਡਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਦਾ ਚੋਣ ਨਿਸ਼ਾਨ ਹੈ ਤੱਕੜੀ। ਉਹਦੇ ਲਈ ਤੁਹਾਨੂੰ ਵੋਟਾਂ ਲਈ ਬੇਨਤੀ ਕਰਨ ਲਈ ਆਏ ਹਾਂ। ਜਿੱਥੇ ਸਾਡੇ ਸਤਿਕਾਰਯੋਗ ਸਾਰੇ ਵੀਰ ਤੇ ਭੈਣਾਂ ਸਾਡੀਆਂ ਬੈਠੀਆਂ ਨੇ, ਜੇ ਆਪਾਂ ਪਿਛੋਕੜ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਪੰਜ ਵਾਰੀ ਰਾਜ ਭਾਗ ਦੀ ਕੁਰਸੀ ਤੇ ਉਹ ਬੈਠਾ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਨੇ ਪੰਜ ਵਾਰੀ ਉਸ ਕੁਰਸੀ ਤੇ ਬਹਿ ਕੇ ਪੰਜਾਬ ਦਾ ਰਾਜ ਕੀਤਾ। ਤਕਰੀਬਨ 22-23 ਸਾਲ ਦਾ ਸਮਾਂ ਜਿਹੜਾ ਉਹਨਾਂ ਨੇ ਇਸ ਪੰਜਾਬ ਦੀ ਸੇਵਾ ਦੇ ਵਿੱਚ ਰਾਜ ਦੇ ਵਿੱਚ ਉਹਨਾਂ ਨੇ ਗੁਜ਼ਾਰਿਆ। ਔਰ ਉਹਦੀ ਮੈਂ ਗੱਲ ਆਪ ਜੀ ਨਾਲ ਸਾਂਝੀ ਕਰਾਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਦ ਜਦ ਮੁੱਖ ਮੰਤਰੀ ਬਣੇ, ਉਹਨਾਂ ਨੇ ਹਰ ਵਕਤ ਕੁਰਸੀ ਤੇ ਬਹਿੰਦਿਆਂ ਸਾਰ ਇਦਾਂ ਦੇ ਫੈਸਲੇ ਲਏ ਵੀ ਜਿਹੜੇ ਲੋਕ ਪੱਖੀ ਸੀਗੇ, ਲੋਕਾਂ ਦੇ ਹਮਾਇਤੀ ਸੀਗੇ। ਉਹਨਾਂ ਨੇ ਐਸਸੀ ਭਾਈਚਾਰੇ ਨੂੰ, ਬੀਸੀ ਭਾਈਚਾਰੇ ਨੂੰ ਜਿੱਥੇ 2-200 ਯੂਨਿਟ ਮਾਫੀ ਦੇ ਉਹਨਾਂ ਨੇ ਦਿੱਤਾ, ਉੱਥੇ ਜ਼ਿਮੀਂਦਾਰ ਭਰਾਵਾਂ ਨੂੰ ਮੋਟਰਾਂ ਦੇ ਬਿੱਲ ਮਾਫ ਕੀਤੇ। ਦੂਸਰੀ ਗੱਲ, ਜਦੋਂ ਦੂਸਰੀ ਵਾਰੀ ਆਪਣੀ ਸਰਕਾਰ ਬਣੀ ਤੇ ਬਾਦਲ ਸਾਹਿਬ ਨੇ ਕਨੈਕਸ਼ਨ ਜਿਹੜੇ ਆ ਮੁਫਤ ਕਨੈਕਸ਼ਨ ਦਿੱਤੇ। ਜਿਵੇਂ ਇੱਥੇ ਗੱਲ ਕਰ ਰਹੇ ਸੀ ਵੀ ਜਦੋਂ ਆਪਾਂ ਕਨੈਕਸ਼ਨ ਅਪਲਾਈ ਕਰ ਦਈਏ, 2-2, 3-3 ਸਾਲ ਆਉਂਦੇ ਨਹੀਂ, 2-2, 3 ਸਾਲ ਨਹੀਂ, 20-20, 25-25 ਸਾਲ ਨਹੀਂ ਆਉਂਦੇ, ਆਉਂਦਾ ਹੀ ਨਹੀਂ। ਤੁਸੀਂ ਅਪਲਾਈ ਜਿੰਨੇ ਮਰਜ਼ੀ ਕਰਦੇ ਹੋ। ਇਹ ਤਾਂ ਸਰਕਾਰ ਚਾਹੇ ਤਾਂ ਸਰਕਾਰ ਹੀ ਦੇ ਸਕਦੀ ਆ। ਮੇਰੇ ਪਿੰਡ ਦੀ ਜ਼ਮੀਨ ਤਕਰੀਬਨ 35 ਤੋਂ 40 ਏਕੜ ਹੈਗੀ ਆ। ਮੈਂ ਉਦੋਂ ਬਾਦਲ ਸਾਹਿਬ ਤੋਂ ਦੋ ਕਨੈਕਸ਼ਨ ਲੈ ਕੇ ਉਸ ਪੰਚਾਇਤ ਦੀ ਜ਼ਮੀਨ ਦੇ ਵਿੱਚ ਲਵਾਏ, ਲੇਕਿਨ ਅੱਜ ਦੇ ਸਮੇਂ ਦੇ ਹਿਸਾਬ ਨਾਲ ਉਹ ਸਾਨੂੰ ਪਾਣੀ ਘੱਟ ਜਾਪਦਾ ਪਿਆ। ਤਾਂ ਮੈਂ ਪਿੱਛੇ ਜਿਹੇ ਐਕਸੀਅਨ ਸਾਹਿਬ ਕੋਲ ਗਿਆ।
ਬੋਲ ਕੇ ਜਾਣਾ। ਇਹ ਤਾਂ ਮੈਂ ਪਹਿਲਾਂ ਵੀ ਗੱਲ ਆਖੀ ਆ, ਆਪਾਂ ਉਡੀਕ ਜ਼ਰੂਰ ਕਰਾਂਗੇ ਜਿਹੜੇ ਸਰਕਾਰ ਦੇ ਸੱਜਣ ਆ ਰਹੇ ਨੇ, ਪਰ ਗੱਲ ਫੇਰ ਉੱਥੇ ਹੀ ਆ ਗਈ ਕਿ ਐਵੇਂ ਮੈਂ ਬੀਜੇਪੀ ਵਾਲਿਆਂ ਦੀ ਗੱਲ ਛੇੜ ਲਵਾਂ, ਕਾਂਗਰਸੀਆਂ ਦੀ ਗੱਲ ਛੇੜ ਲਵਾਂ, ਉਹਨੂੰ ਨਿੰਦਣ ਲੱਗ ਜਾਂ, ਫੇਰ ਤਾਂ ਚਾਹੇ ਅੱਜ 25-30 ਮਿੰਟ ਬੁਲਾ ਲਓ, ਪਰ ਉਹ ਫਾਇਦਾ ਕੋਈ ਨਹੀਂ। ਜਿਵੇਂ ਪਹਿਲਾਂ ਹੀ ਬੇਨਤੀ ਕੀਤੀ ਕਿ ਦੁਕਾਨਦਾਰ ਦੇ ਚੰਗਾ, ਦੂਜੇ ਨੂੰ ਨਿੰਦਣ ਦਾ ਫਾਇਦਾ ਕੋਈ ਨਹੀਂ। ਸੋ ਇੰਨਿਆਂ ਕੁ ਸ਼ਬਦਾਂ ਦੇ ਨਾਲ ਇੱਥੇ ਤੁਹਾਡੇ ਕੋਲੋਂ ਮੈਂ ਖਿਮਾ ਚਾਹੁੰਦਾ। ਬਾਕੀ ਸਤਿਕਾਰਯੋਗ ਕੋਈ ਵੀ ਪਿੰਡ ਦਾ ਸੱਜਣ, ਬਜ਼ੁਰਗ, ਮਾਤਾਵਾਂ ਕੋਈ ਆਪਣੀ ਗੱਲ ਕਹਿਣੀ ਚਾਹੁੰਦੇ ਹੋਣ, ਉਹ ਅਸੀਂ ਜ਼ਰੂਰ ਬੈਠ ਕੇ ਤੁਹਾਡੇ ਨਾਲ ਆਪਣੇ ਵਿਚਾਰ ਵਿਮਰਸ਼ ਵੀ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੇ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਹੈ। ਤੇ ਮੈਂ ਸਮਝਦਾ ਕਿ ਸਾਨੂੰ 1 ਜੂਨ ਨੂੰ ਜਿਹੜਾ ਬਹੁਤ ਵੱਡੇ ਲੈਵਲ ਤੇ ਸਾਨੂੰ ਸਮਰਥਨ ਮਿਲੂਗਾ ਤੇ 4 ਜੂਨ ਨੂੰ ਜਿਹੜਾ ਰਿਜ਼ਲਟ ਹੈਗਾ ਪੰਜਾਬ ਦਾ, ਆਲ ਓਵਰ ਪੂਰੇ ਪੰਜਾਬ ਦਾ, ਸਾਡੇ ਹੱਕ 'ਚ ਬਹੁਤ ਵਧੀਆ ਹੋਊਗਾ।
10 ਸਾਲ ਸਰਕਾਰ ਰਹੀ ਆ ਅਕਾਲੀ ਭਾਜਪਾ।
ਜਾਣਦੇ ਆ ਜੀ। ਇਸ ਟਾਈਮ ਪਿੰਡ ਅਸੀਂ, ਮੈਂ ਤਾਂ ਤਕਰੀਬਨ ਡੇਢ ਮਹੀਨੇ ਤੋਂ ਪਿੰਡ ਪਿੰਡ ਜਾਣਾ, ਹਰੇਕ ਪਿੰਡ 'ਚ ਨੁੱਕਰ ਮੀਟਿੰਗਾਂ ਹੀ ਕੀਤੀਆਂ ਘਰ ਘਰ ਜਾ ਕੇ। ਲੋਕੀ ਇਸ ਗੱਲ ਨੂੰ ਮਹਿਸੂਸ ਕਰਦੇ ਵੀ ਕਿੱਥੇ 35 ਕਿਲੋ ਦਾਣੇ ਮਿਲਦੇ ਸੀ, ਉਹ ਵੀ ਆਪਾਂ ਧੋ ਕੇ ਬਣਾ ਕੇ ਉਹਨੂੰ ਦੁਬਾਰਾ ਆਟਾ ਬਣਾ ਸਕਦੇ ਸੀ। ਲੇਕਿਨ ਅੱਜ ਜਿਹੜਾ 5 ਕਿਲੋ ਆਟਾ ਮਿਲਦਾ, ਉਹਦਾ ਵੀ ਪਤਾ ਨਹੀਂ ਉਹ ਆਟਾ ਹੈ ਕੀ ਆ, ਕਿਉਂਕਿ ਆਟੇ ਦੀ ਕੋਈ ਕੁਆਲਿਟੀ ਨਹੀਂ ਹੁੰਦੀ। ਦਾਣੇ ਦੀ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਦਾਣਾ ਹੈ ਕੀ ਆ। ਇਸ ਕਰਕੇ ਆਟੇ ਦੀ ਕੋਈ ਕੁਆਲਿਟੀ ਨਹੀਂ। ਇਸ ਟਾਈਮ ਜਿੰਨੀਆਂ ਵੀ ਸਕੀਮਾਂ ਚੱਲ ਰਹੀਆਂ, ਬਾਦਲ ਸਾਹਿਬ ਦੀਆਂ ਸ਼ੁਰੂ ਕੀਤੀਆਂ ਚੱਲ ਰਹੀਆਂ, ਲੇਕਿਨ ਉਹਨਾਂ ਦੇ ਵਿੱਚ ਵੀ ਕਟੌਤੀਆਂ ਕੀਤੀਆਂ ਜਾ ਰਹੀਆਂ। ਜਿਵੇਂ ਸੇਵਾ ਕੇਂਦਰ ਪਿੰਡਾਂ 'ਚ ਖੋਲ੍ਹੇ ਸੀ, ਉਹ ਬੰਦ ਕੀਤੇ ਗਏ। ਜਿਵੇਂ ਉਹ ਦੇਖੋ।
ਮੈਂ ਸੋਢੀ ਜੀ ਭਾਜੀ ਕੋਲ ਆਉਣਾ, ਸ਼ਰਨਜੀਤ ਸੋਢੀ ਜੀ।